ਸ਼੍ਰੀ ਅਕਾਲ ਡੀਡੀਐਸ ਨਿਊਜ਼ ਦੇਖ ਰਹੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ ਖਬਰ ਹੈ ਜੀ ਮਹਿਲ ਕਲਾਂ ਤੋਂ ਪੰਜਾਬ ਪ੍ਰੈਸ ਕਲੱਬ ਗੁੰਤਾਜ਼ ਪ੍ਰੈਸ ਕਲੱਬ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਬਸਟੈਂਡ ਮਹਿਲ ਕਲਾਂ ਵਿਖੇ ਰਾਮਪੁਰਾ ਫੂਲ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜਮ ਕੇ ਨਾਅਰੇਬਾਜ਼ੀ ਕੀਤੀ ਗਈ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਕੀਤਾ ਪ੍ਰਚਾਰ ਰੱਦ ਕਰਨ ਦੀ ਅਪੀਲ ਵੀ ਕੀਤੀ ਗਈ ਇਸ ਰੋਜ਼ ਪ੍ਰਦਰਸ਼ਨ ਦੌਰਾਨ ਐਮਐਲਏ ਬਲਕਾਰ ਸਿੱਧੂ ਬਲੌਰ ਰਿਕਾਰਡਿੰਗ ਵਿੱਚ ਔਰਤਾਂ ਪ੍ਰਤੀ ਅਤੇ ਰਾਮਗੜੀਆ ਭਾਈਚਾਰੇ ਪ੍ਰਤੀ ਗਲਤ ਸ਼ਬਦਾਵਲੀ ਅਤੇ ਜੋ ਦਾ ਮਹਾਰਾਜ ਵੱਲੋਂ ਪੱਤਰਕਾਰਾਂ ਨੂੰ ਗਾਲੀ-ਗਲੋਚ ਕਰਨ ਨੂੰ ਅਤਿ ਨਿੰਦਨਯੋਗ ਘਟਨਾ ਦੱਸਿਆ ਗਿਆ ਆਓ ਦੇਖਦੇ ਹਾਂ ਮਹਿਲ ਕਲਾਂ ਤੋਂ ਪੱਤਰਕਾਰ ਪਰਮਿੰਦਰ ਸਿੰਘ ਬੰਮਰਾ ਦੀ ਵਿਸ਼ੇਸ਼ ਰਿਪੋਰਟ ਸਰਕਾਰ ਸਤੂ ਮਰਦਾਬਾ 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 ਆਮ ਪਾਰਟੀ ਮਰਦਾਬਾ ਮਰਦਾਬਾ ਮੁੰਦਾਵਾ ਪ੍ਰਸ਼ਸ ਦੀ ਆਜ਼ਾਦੀ ਤੇ ਹਮਲਾ ਮਰਦਾਬਾ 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 ਮਰਿੰਦਰਜੀਤ ਜਿੰਦਾਬਾ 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 ਕਰੋ ਮਰਹਾ ਆਜਾਲੇ ਜੋਰੇ ਤੇ ਪਰਚਾ ਦਰਜ ਕਰੋ ਦਰਜ ਕਰੋ ਦਰਜ ਕਰੋ ਮਰਹਾ ਆਜਾਲੇ ਜੋਰੇ ਤੇ ਪਰਚਾ ਦਰਜ ਕਰਾ ਕੇ ਰਹਾਗੇ ਕਰਾ ਕੇ ਰਾਂਗੇ ਕਰਾ ਕੇ ਰਾਂਗੇ ਕੁੰਡਾ ਕੱਟ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਕੁੰਡਾ ਕੱਢੀ ਅੱਜ ਮਹਿਲਕਲਾਂ ਦੇ ਵਿੱਚ ਬਲਕਾਰ ਸਿੱਧੂ ਦਾ ਜਿਹੜਾ ਪੁਤਲਾ ਫੁਕਿਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਇੱਕੋ ਹੀ ਗੱਲ ਕਹਿਣੀ ਚਾਹਾਂਗੇ ਕਿ ਪੰਜਾਬ ਸਰਕਾਰ ਜਦੋਂ ਹੋਂਦ ਦੇ ਵਿੱਚ ਆਈ ਹੈ ਤਾਂ ਇਸੇ মিডিਆ ਰਾਹੀਂ ਹੋਂਦ ਦੇ ਵਿੱਚ ਆਈ ਹੈ ਜਿਹੜੀ মিডিਆ ਨੇ ਉਹਨਾਂ ਨੂੰ ਸਿਆਸਤ ਦੀਆਂ ਪੌੜੀਆਂ ਚੜਾਈਆਂ ਨੇ ਤੇ ਉਹ ਪੌੜੀਆਂ ਲੋਹਣ ਵੀ ਜਾਣਦੇ ਨੇ ਬਸ ਇੰਨਾ ਹੀ ਕਵਾਂਗੇ ਕਿ ਭਗਵਾਨਤਮਾਨ ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ ਖਾਸ ਕਰ ਬਲਕਾਰ ਸਿੱਧੂ ਨੂੰ ਜਿਹੜਾ ਕਿ ਪੱਤਰਕਾਰ ਭਾਈਚਾਰੇ ਦੇ ਖਿਲਾਫ ਇੰਨੀ ਗੰਦੀ ਦੇ ਭੱਦੀ ਸ਼ਬਦਾਵਲੀ ਵਰਤ ਰਿਹਾ ਯਾਦ ਰੋ ਯਾਦ ਰੱਖੋ ਕਿ ਜਿਹੜੇ ਪੱਤਰਕਾਰਾਂ ਨੇ ਤੁਹਾਨੂੰ ਪੌੜੀਆਂ ਚੜਾਇਆ ਤੇ ਉਹ ਲੋਹਣ ਵੀ ਜਾਣਦੇ ਨੇ ਧੰਨਵਾਦ ਅੱਜ ਸਾਨੂੰ ਵੈਸੇ ਘੰਟਾ ਤੋਂ ਪਹਿਲਾਂ ਹੀ ਪਤਾ ਲੱਗਿਆਗਾ ਵੀ ਜਿਹੜਾ ਜਿਹੜਾ ਪ੍ਰੋਗਰਾਮ ਇੱਥੇ ਪ੍ਰੈਸ ਵਰਨਿਓ ਕੀਤਾ ਜਾ ਰਿਹਾ ਮਰਿੰਦਰਜੀਤ ਸਿੱਧੂ ਜੋ ਤੇ ਪਿਛਲੇ ਦਿਨਾਂ ਦੇ ਵਿੱਚ ਬਲਕਾਰ ਸਿੱਧੂ ਨੇ ਪਰਚਾ ਦਵਾਇਆਗਾ ਤੇ ਨਵੀਆਂ ਜੋਧਾ ਸਿੰਘ ਕੋਈ ਹੈਗਾ ਮਰਹਾ ਅਜਾਲਾ ਉਹਨੇ ਨਵੇਂ ਸਿਰੇ ਵੀ ਧਮਕੀਆਂ ਦੇਣੀਆਂ ਸ਼ੁਰੂ ਕਰੀਆਂ ਨੇ ਇਸ ਕਰਕੇ ਵੀ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾਗਾ ਮਰਿੰਦਰਜੀਤ ਨੂੰ ਜਦੋਂ ਦੇ ਅਸੀਂ ਦੇਖਦੇ ਆ ਉਹ ਜਿੱਥੇ ਵੀ ਧੱਕਾ ਹੋਇਆ ਚਾਹੇ ਕਿਸਾਨਾਂ ਦੇ ਹੁੰਦਾ ਚਾਹੇ ਮਜ਼ਦੂਰਾਂ ਤੇ ਚਾਹੇ ਕਿਤੇ ਵੀ ਹੋਇਆ ਜ਼ਬਰ ਤਾਂ ਉਹ ਜ਼ਬਰ ਦੇ ਖਿਲਾਫ ਉਹ ਗੱਲ ਚੱਕਦਾਗਾ ਇਸੇ ਕਰਕੇ ਬਲਕਾਰ ਸਿੱਧੂ ਨੇ ਜਿਹੜੀ ਉਹਦੇ ਪਰਚਾ ਦਰਜ ਕੀਤਾ ਅਸੀਂ ਕਿਸਾਨ ਜਥੇਬੰਦੀ ਵੱਲੋਂ ਇਹਦਾ ਡਟ ਕੇ ਵਿਰੋਧ ਕਰਾਂਗੇ ਤੇ ਕਰ ਵੀ ਰਹੇ ਹਾਂ ਬਠਿੰਡੇ ਦੇ ਵਿੱਚ ਵੀ ਜਾਵਾਂਗੇ ਤੈਨੂੰ ਤਰੀਕ ਨੂੰ ਜਿਹੜਾ ਪਹਿਲਾਂ ਜੈਤੋਚ ਕਰਿਆ ਉਹਦੇ ਵਿੱਚ ਵੀ ਅਸੀਂ ਸ਼ਾਮਲ ਹੋਏ ਹਾਂ ਤੇ ਇੱਥੇ ਵੀ ਜਦੋਂ ਪ੍ਰੈਸ ਹਾਕ ਮਾਰੂ ਅਸੀਂ ਇਹਨਾਂ ਦੇ ਨਾਲ ਇੰਨੀ ਕੀ ਮੈਡੀਕਲ ਪ੍ਰੈਕটিশਨਰਾਂ ਦੀ ਮੀਟਿੰਗ ਵੀ ਸੀ ਹਾਂਜੀ ਤੇ ਉਹਦੇ ਵਿੱਚ ਵੀ ਅਸੀਂ ਇਸ ਗੱਲ ਦਾ ਮਤਲਬ ਨਖੇਦੀ ਕੀਤੀ ਹੈਗਾ ਹਾਂਜੀ ਕਿਉਂਕਿ ਜਿਹੜਾ ਪੱਤਰਕਾਰ ਭਾਈਚਾਰਾ ਜਿਹੜਾ ਸਾਡਾ ਸਮਾਜ ਦਾ ਥਾਮਾਗਾ ਜੇ ਅੱਜ ਉਸੇ ਦੀ ਆਵਾਜ਼ ਬੰਦ ਕਰ ਰਹੇ ਨੇ ਤਾਂ ਫਿਰ ਕੱਲ ਆਮ ਸਿਧਾਰਨ ਦੇ ਜਿਹੜੇ ਲੋਕ ਨੇ ਤੇ ਉਹਨਾਂ ਦੇ ਮਤਲਬ ਇੱਥੋਂ ਦੀ ਸਰਕਾਰ ਤੇ ਅਸੀਂ ਕੀ ਆਸਾਂ ਰੱਖਾਂਗੇ ਇੱਕ ਪਾਸੇ ਤਾਂ ਉਹ ਜਿਹੜੀ ਸਰਕਾਰ ਆਈ ਸੀ ਜਦੋਂ ਹੋਂਦ ਦੇ ਵਿੱਚ ਆਈ ਹੈ ਤੇ ਉਹਨਾਂ ਨੇ ਕਹੇ ਸੀ ਭਗਤ ਸਿੰਘ ਦੀ ਵਿਚਾਰਧਾਰਾ ਰਾਜਾ ਰਾਜ ਲੈ ਕੇ ਆਵਾਂਗੇ ਤੇ ਭਗਤ ਸਿੰਘ ਦਾ ਵਿਚਾਰਧਾਰਾ ਕੀ ਸੀ ਭਗਤ ਸਿੰਘ ਦੇ ਵਿਚਾਰਧਾਰਾ ਇਹ ਸੀ ਕਿ ਹਰ ਇੱਕ ਨੂੰ ਬਰਾਬਰ ਦਾ ਅਧਿਕਾਰ ਮਿਲੇ ਹਰ ਇੱਕ ਨੂੰ ਬਰਾਬਰ ਬੋਲਣ ਦਾ ਅਧਿਕਾਰ ਮਿਲੇ ਹਰ ਇੱਕ ਨੂੰ ਨੌਕਰੀ ਮਿਲੇ ਹਰ ਇੱਕ ਨੂੰ ਆਜ਼ਾਦੀ ਮਿਲੇ ਪਰ ਜੇ ਪੱਤਰਕਾਰਾਂ ਦੀ ਸੰਘੀ ਦੇ ਉੱਪਰ ਗੂਠਾ ਦੇ ਰਹਿ ਇਥੋਂ ਦਾ ਜਿਹੜਾ ਸਿਸਟਮ ਹੈ ਤੇ ਫਿਰ ਸਾਡੇ ਜਿਹੜੇ ਲੋਕ ਨੇ ਗਰੀਬ ਲੋਕ ਅਸੀਂ ਹੁਣ ਆਪਾਂ ਸਮਾਜ ਦੇ ਵਿੱਚ ਵਿਚਰਦੇ ਦੇਖਦੇ ਹਾਂ ਨੋਟ ਕਰਦੇ ਹਾਂ ਕਿ ਸਾਡੇ ਗਰੀਬ ਲੋਕਾਂ ਨੂੰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ ਇੱਥੋਂ ਦੀਆਂ ਜਿਹੜੇ ਥਾਣੇ ਨੇ ਇੱਥੋਂ ਦੀਆਂ ਜਿਹੜੀਆਂ ਅਦਾਲਤਾਂ ਨੇ ਉਹਨਾਂ ਸਾਡੇ ਗਰੀਬ ਲੋਕਾਂ ਨੂੰ ਕੀ ਇਨਸਾਫ ਮਿਲਦਾ ਹੈ ਜੇ ਸਾਡੇ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ ਹੈ ਵੀ ਜੇ ਸਾਡੇ ਸਰਕਾਰੀ ਇਹ ਮਤਲਬ ਲੋਕਾਂ ਦਾ ਗਲਾ ਘੁੱਟਣ ਲੱਗ ਜਾਣਾ ਤੇ ਫਿਰ ਆਮ ਸਧਾਰਨ ਲੋਕ ਦੇ ਵਿੱਚ ਇਹ ਬਗਾਵਤ ਹੋਣੀ ਤਾਂ ਜ਼ਰੂਰੀ ਹੈ ਲੋਕ ਉਸ ਰਾਹ ਪੈਂਦੇ ਨੇ ਕੋਹਾਂ ਦੇ ਰਾਹ ਪੈਂਦੇ ਨੇ ਅੱਗੇ ਵੀ ਜਦੋਂ ਅਜੀਤ ਤੇ ਹਮਲਾ ਹਾਇ ਇਥੋਂ ਦੀ ਸਰਕਾਰ ਵੱਲੋਂ ਉਦੋਂ ਵੀ ਲੋਕਾਂ ਨੇ ਬੜੀ ਵੱਡੀ ਲੜਾਈ ਲੜੀ ਸੀਗੀ ਤੇ ਸਰਕਾਰ ਇਹ ਨਾ ਸੋਚੇ ਕਿ ਇਹ ਮਨਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਦਰਜ ਕਰਕੇ ਵੀ ਲੋਕ ਚੁੱਪ ਕਰ ਜਾਣਗੇ ਇਹ ਲੋਕਾਂ ਨੇ ਲੜਾਈ ਲੜਨੀ ਹੁੰਦੀ ਆ ਕਿਉਂਕਿ ਜਦੋਂ ਲੋਕਾਂ ਦੀ ਆਵਾਜ਼ ਬੰਦ ਹੋਵੇ ਲੋਕਾਂ ਨੂੰ ਦਬਾਇਆ ਜਾਵੇ ਲੋਕਾਂ ਦੀ ਜ਼ਬਰ ਹੋਵੇ ਤੇ ਲੋਕ ਫਿਰ ਸੰਘਰਸ਼ ਅੰ데 ਰਾ ਪੈਂਦੇ ਫਿਰ ਜਦੋਂ ਲੋਕ ਸੜਕਾਂ ਤੇ ਆਉਂਦੇ ਫਿਰ ਲੋਕ ਇਨਸਾਫ ਲੈਣ ਵੀ ਜਾਂਦੇ ਆ ਅਸੀਂ ਇਸ ਲੜਾਈ ਦਾ ਹਿੱਸਾ ਬਣਾਂਗੇ ਸਾਡੀ ਮੈਡੀਕਲ ਪ੍ਰੈਕਟਿਸ ਨੇ ਅਸੋਸ਼ਨ ਤੇ ਸਾਡੀ ਜਿਹੜੀ ਪਾਰਟੀ ਆ ਇਨਕਲਾਬੀ ਮਾਰਕਸਵਾਦੀ ਪਾਰਟੀ ਸਾਡੇ ਸਾਥੀ ਆਏ ਨੇ ਤੇ ਉਹ ਸਾਡੀ ਇਸ ਲੜਾਈ ਦਾ ਹਿੱਸਾ ਬਣਗੇ ਜੋ ਵੀ ਲੜਾਈ ਲੜੀ ਤਾਂ ਅਸੀਂ ਵੱਧ ਛੱਡ ਕੇ ਇਸ ਘੋਲ ਦੇ ਵਿੱਚ ਹਿੱਸਾ ਪਾਵਾਂਗੇ ਅਸੀਂ ਇਹ ਆਪਣੀ ਪਾਰਟੀ ਵੱਲੋਂ ਤੇ ਆਪਣੀ ਜੱਥੇਬੰਦੀ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਆ ਪੱਤਰਕਾਰ ਆ ਭਾਈਚਾਰਾ ਕੱਲਾ ਨਹੀਂ ਹੈ ਲੋਕ ਨਾਲ ਨਹੀਂ ਕਹਿਣਾ ਕੀ ਚਾਹਾਂਗੇ ਜੀ ਪਹਿਲਾਂ ਤਾਂ ਸ਼ਰਮ ਨਾਲ ਧੌਣ ਝੁੱਕ ਜਾਂਦੀ ਹੈ ਜਦੋਂ ਉਹ ਐਮਐਲਏ ਦੀ ਆਪਾਂ ਰਿਕਾਰਡਿੰਗ ਸੁਣਦੇ ਆ ਮਤਲਬ ਜੇ ਬੁਨਿੰਦਰਜੀਤ ਉਹਨਾਂ ਦੀ ਰਿਕਾਰਡਿੰਗ ਨਾਲ ਦੀ ਕਰਦਾ ਤਾ ਚਿੱਟੇ ਕੁਰਤੇ ਪਿਆਮੇ ਦੇ ਪਿੱਛੇ ਜਿਹੜਾ ਹੈ ਜਾਂ ਇਹਨਾਂ ਦੀ ਆਪਦੇ ਵਲੰਟੀਅਰਾਂ ਪ੍ਰਤੀ ਜਾਂ ਤੁਸੀਂ ਮੰਨ ਲਓ ਵੀ ਕਿਸੇ ਰਾਮਗੜੀ ਜਿਵੇਂ ਜਥੇਬੰਦੀ ਦਾ ਉਹ ਨੌਂ ਵਹਿ ਰਹੇ ਨੇ ਜਾਂ ਉਹ ਕਿੰਨੀ ਗਾਲੀ ਗਲੋਚ ਕਰ ਰਿਹਾ ਉਹ ਚਿਹਰਾ ਕਦੇ ਵੀ ਸਾਹਮਣੇ ਨਾ ਆਉਂਦਾ ਜੇ ਇੱਕ ਪੱਤਰਕਾਰ ਭਰਾ ਹਿੰਮਤ ਨਾ ਕਰਦਾ ਪਰ ਇਹ ਵੀ ਪੱਤਰਕਾਰਾਂ ਨੂੰ ਇਹ ਕਹਿੰਦੇ ਨੇ ਵੀ ਜਿਹੜਾ ਤਾਂ ਸਾਡੇ ਪੱਖ ਦੀ ਗੱਲ ਕਰੂਗਾ ਜਿਹੜਾ ਤਾਂ ਜੀ ਜੀ ਕਰੂਗਾ ਸਾਡੇ ਮਾਰੇ ਕਾਰਨਾਮੇ ਨੂੰ ਦੱਬ ਕੇ ਰੱਖੂ ਉਹ ਤਾਂ ਚੰਗਾ ਜੇ ਕੋਈ ਪੱਤਰਕਾਰ ਜ਼ੋਰਤ ਕਰ ਲੈਂਦਾ ਇਹਨਾਂ ਦੇ ਖਿਲਾਫ ਕੋਈ ਪਾਲਣ ਦਾ ਐਕਸ਼ਨ ਹੋਣਾ ਤਾਂ ਸਾਰਿਆਂ ਦੇ ਖਿਲਾਫ ਹੀ ਆ ਇਹਨਾਂ ਦੇ ਖਿਲਾਫ ਆਪਾਂ ਨੂੰ ਦੇਸੀ ਹੀ ਜਾਂਦਾ ਕੋਈ ਇਹਨਾਂ ਦਾ 35 ਲੱਖ ਰੁਪਇਆ ਚੇਅਰਮੈਨ ਹੀ ਬਦਲੇ ਲੈਂਦਾ ਕੋਈ ਕਿੰਨੇ ਰੁਪਏ ਹੋ ਤਾਂ ਸਭ ਕੁਝ ਹੀ ਲੀਕ ਰਿਹਾ ਇਹ ਹਜੇ ਕੁਝ ਮੈਨੂੰ ਲੱਗਦਾ ਵੀ ਸਰਕਾਰ ਕਰਕੇ ਕੁਝ ਗੱਲਾਂ ਦੱਬੀਆਂ ਰਹਿ ਜਾਣਗੀਆਂ ਪਰ ਇਹਨਾਂ ਦਾ ਜਿਹੜਾ ਅਹੰਤਾ ਜਿਹੜਾ ਅੱਜ ਆਪਾਂ ਨੂੰ ਦਿਖ ਰਿਹਾ ਉਹ ਬਹੁਤ ਮਾੜਾ ਹੋਣਾ ਪਰ ਇੱਕ ਬੇਨਤੀ ਕਰਦੇ ਆ ਜਰੂਰ ਸਰਕਾਰ ਨੂੰ ਜੇ ਭਗਵਾਨ ਤਮਨ ਸਾਹਿਬ ਸਾਡੇ ਮੁੱਖ ਮੰਤਰੀ ਨੇ ਵੀ ਪਹਿਲਾਂ ਤੁਸੀਂ ਆਪਣੇ ਐਮਐਲਏ ਨੂੰ ਥੋੜੀ ਜੀ ਨੱਥ ਪਾ ਦਿਓ ਜਿਸ ਤਰ੍ਹਾਂ ਉਹਨਾਂ ਦੀ ਭੱਦੀ ਸ਼ਬਦਾਬਲੀ ਉਹਨਾਂ ਦੇ ਆਪਦੇ ਵਲੰਟੀਅਰਾਂ ਦੀਆਂ ਪਤਨੀਆਂ ਦੇ ਪ੍ਰਤੀ ਵੀ ਆਪਾਂ ਸੁਣਿਆ ਹੀ ਆ ਸਾਰਾ ਕੁਝ ਮੇਰੇ ਇੱਥੇ ਕੋਈ ਸੁਣਾਉਣ ਦਾ ਕੋਈ ਮਨਸਾ ਨਹੀਂ ਪਰ ਇੱਕ ਤਰ੍ਹਾਂ ਸ਼ਰਮ ਨਾਲ ਤਾਂ ਹੁਣ ਝੁਕਦੀ ਆ ਤੇ ਮੈਂ ਤਾਂ ਕਹਣਾ ਵੀ ਸਖਤ ਤੋਂ ਸਖਤ ਉਹ ਜਿਹੜਾ ਐਮਐਲਏ ਬਲਕਾਰ ਸਿੱਧੂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਜਿਹੜੇ ਇਹਨਾਂ ਦੇ ਐਮਐਲਏ ਵਿੱਚ ਬਾਹਰ ਆਉਂਦੇ ਨੇ ਉਹ ਬਿਲਕੁਲ ਉਹਨਾਂ ਨੂੰ ਐਮਐਲਏ ਤੋਂ ਬਰਖਾਸਤ ਕਰਕੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਇਹ ਹੀ ਮੰਗ ਕਰਦੇ ਆ ਬਾਕੀ ਅਸੀਂ ਪੱਤਰਕਾਰ ਭਾਈਚਾਰੇ ਦੇ ਜਿਹੜੀਆਂ ਜਥੇਬੰਦੀਆਂ ਜਿਹੜਾ ਹੋਰ ਸਾਡੇ ਭਾਈਚਾਰੇ ਨੂੰ ਮਾਰਾ ਗਿਆ ਹੈ ਅਸੀਂ ਉਹਨਾਂ ਦੇ ਨਾਲ ਆ ਮਹਿਲਕਾਨਾਂ ਦੇ ਵਿੱਚ ਜੋ ਵੀ ਇਸ ਪ੍ਰਤੀ ਸੰਘਰਸ਼ੂ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਇਹ ਗੱਲ ਕਹਿ ਰਹੇ ਆ ਜੀ ਜੋ ਬਲਕਾਰ ਸਿੰਧੂ ਸਿੰਧੂ ਨੇ ਆਪਣੇ ਮਨਜਿੰਦਰ ਸਿੰਘ ਤੇ ਜੋ ਪੱਤਰਕਾਰ ਆ ਉਸ ਨੂੰ ਗਾਲਾਂ ਕੱਢੀਆਂ ਤੇ ਉਹਨਾਂ ਤੇ ਝੂਠੇ ਕੇਸ ਦੇ ਵਿੱਚ ਪਸਾਇਆ ਗਿਆ ਕਿਉਂਕਿ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈਗਾ ਪਤਾ ਨਹੀਂ ਕਹੀ ਜੀ ਸਰਕਾਰ ਆ ਜਾਂ ਆਮ ਆਦਮੀ ਦੀ ਇੱਕ ਐਮਐਲਏ ਹੋਣ ਦੇ ਨਾਤੇ ਜੋ ਪੱਤਰਕਾਰ ਭਾਈਚਾਰਾ ਇਹ ਹਰ ਇੱਕ ਮਸਲੇ ਨਾਲ ਜੁੜਿਆ ਹੋਇਆ ਹੈਗਾ ਵੱਤ ਤੋਂ ਵੱਧ ਜੋ ਕਿਸਾਨੀ ਮਸਲਿਆਂ ਨਾਲ ਜਨ ਸ਼ਕਤੀ ਦੇ ਨਾਲ ਜੋ ਮੇਰਾ ਇਹੀ ਕਹਿਣ ਦਾ ਮਤਲਬ ਆ ਵੀ ਜੋ ਮਨਜਿੰਦਰ ਸਿੰਘ ਤੇ ਪਰਚਾ ਦਰਜ ਹੋਇਆ ਉਹ ਤੁਰੰਤ ਕੈਨਸਲ ਕੀਤਾ ਜਾਵੇ ਇਸ ਦੇ ਸਬੰਧ ਦੇ ਵਿੱਚ ਜੋ ਬਠਿੰਡੇ ਵਿੱਚ ਪਰਸੋਂ ਨੂੰ ਡੀਸੀ ਦਫ਼ਤਰ ਦਾ ਘਰਾਓ ਕੀਤਾ ਜਾਊਗਾ ਬਠਿੰਡੇ ਵਿੱਚ ਅਸੀਂ ਉੱਥੇ ਭਾਰਤੀ ਕਿਸਾਨ ਜੁਨੀਆਂ ਰਾਜਿਆਲ ਵੱਲੋਂ ਜਾਵਾਂਗੇ ਜਿੰਨਾ ਚਿਰ ਪਰਤਾ ਸਰਕਾਰ ਕੈਨਸਲ ਨਹੀਂ ਕਰਦੀ ਉਹਨੇ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ ਪੱਤਰਕਾਰੇ ਨਾਲ ਬਦਸਲੂਕੀ ਕਰਨੀ ਜਾਂ ਹੋਰ ਭਾਈਚਾਰਿਆਂ ਨੂੰ ਮੰਦਾ ਚੰਗਾ ਬੋਲਣਾ ਬਹੁਤ ਵਧੀਆ ਗੱਲ ਨਹੀਂ ਹੈਗੀ ਸੋ ਮੇਰੀ ਇਹੀ ਬੇਨਤੀ ਹੈ ਜੋ ਪਰਚਾ ਦਰ ਦਰਜ ਕੀਤਾਗਾ ਉਹਨੂੰ ਕੈਨਸਲ ਕੀਤਾ ਜਾਵੇ ਜੇਕਰ ਨਾ ਕਰਿਆ ਤਾਂ ਕਿਸਾਨ ਜੱਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਜਿਹੇ ਰਾ ਬਿੱਡਣਗੇ ਸੋ ਇੰਨਾ ਕਹਿੰਦਾ ਮੈਂ ਖਿਮਾਂਦ ਰਾਜਕਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੂਬ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਤਾਂ ਨਹੀਂ ਮੈਂ ਕਹੂੰਗਾ ਗੁੰਡੇ ਹੀ ਕਹੂੰਗਾ ਇਹਨਾਂ ਨੇ ਜਿਹੜੇ ਐਮਐਲਏ ਬਣਾ ਲਏ ਗੁੰਡਾ ਤਾਕਤਾਂ ਇਕੱਠਾ ਕੀਤਾ ਜਿਹਦੇ ਵਿੱਚ ਇਹ ਪਹਿਲਾਂ ਲੋਕਾਂ ਨੂੰ ਪਰਚੇ ਕਰਾਉਂਦੇ ਸੀ ਹੁਣ ਇਹਨਾਂ ਨੇ ਪ੍ਰੈਸ ਨੂੰ ਵੀ ਨਹੀਂ ਛੱਡਿਆ ਪ੍ਰੈਸ ਲੋਕਤੰਤਰ ਦਾ ਇੱਕ ਚੌਥਾ ਥੰਬਾ ਤੇ ਪ੍ਰੈਸ ਦਾ ਕੰਮ ਹੁੰਦਾ ਜਿਹੜੇ ਸਚਾਈ ਸਚਾਈ ਲੋਕਾਂ ਦੇ ਅੱਗੇ ਲੈ ਕੇ ਆਣੀ ਹੈ ਉਹੀ ਜਿਹੜਾ ਸਾਡਾ ਪੱਤਰਕਾਰ ਭਰਾ ਮਰੀਂਦਰ ਤੇ ਉਹਨੇ ਉਹ ਕੰਮ ਕੀਤਾ ਤੇ ਇੱਕ ਬਕਾਇਦਾ ਉਹਦੇ ਵਿੱਚ ਲਿਖਿਆ ਵੀ ਸਿੱਧੂ ਜਿਹੜਾ ਬਲਕਾਰ ਸਿੱਧੂ ਐਮ ਐਲ ਏ ਨੂੰ ਫੋਨ ਵੀ ਕੀਤੇ ਇਹਨਾਂ ਨੇ ਫੋਨ ਨਹੀਂ ਚੱਕਿਆ ਇਹਨਾਂ ਦਾ ਵਰਜ਼ਨ ਲੈਣ ਦੇ ਲਈ ਸਿਰਫ ਉਹਦਾ ਗਲਾ ਕੋਟਣ ਦੇ ਵਾਸਤੇ ਪ੍ਰੈਸ ਨੂੰ ਦਬਾਉਣ ਦੇ ਵਾਸਤੇ ਉਹਨਾਂ ਨੇ ਐਮ ਐਮ ਐਲ ਏ ਬਲਕਾਰ ਸਿੱਧੂ ਨੇ ਪਰਚਾ ਕਰਾਇਆ ਜਿਦੀ ਅਸੀਂ ਪੂਰੇ ਕੁਰਜੌਰ ਅਪੀਲ ਦੇ ਨਾਲ ਅਸੀਂ ਸਰਕਾਰ ਨੂੰ ਇੱਕ ਬੇਨਤੀ ਵੀ ਹਲੇ ਕਰਦੇ ਆਂ ਵੀ ਇਹ ਪਰਚੇ ਕੈਂਸਲ ਹੋਣੇ ਚਾਹੀਦੇ ਨੇ ਤੇ ਜਿਹੜਾ ਕੋਈ ਇੱਕ ਜੋਧਾ ਤੋਂ ਪਿੰਡ ਤੋਂ ਲੜਕਾ ਹੈਗਾ ਜਿਹੜਾ ਧਮਕੀਆਂ ਦੇਣਾ ਉਹਦੇ ਖਿਲਾਫ ਪਰਚੇ ਹੋਣੇ ਚਾਹੀਦੇ ਨੇ ਤੇ ਨਾਲ ਅਸੀਂ ਪ੍ਰੈਸ ਦੇ ਨਾਲ ਖੜੇ ਆਂ ਮਨਿੰਦਰਜੀਤ ਦੇ ਨਾਲ ਖੜੇ ਆਂ ਸਿੱਧੂ ਦੇ ਨਾਲ ਜਿਹੜਾ ਲੜਕਾ ਹੈਗਾ ਜਿੱਦੇ ਪਰਚਾ ਹੋਇਆ ਤੇ ਇੱਕ ਗੱਲ ਕਹਿ ਦੇਣਾ ਚਾਹੁੰਦੇ ਆਂ ਪੰਜਾਬ ਸਰਕਾਰ ਨੂੰ ਤੁਸੀਂ ਉਹ ਚੀਜ਼ ਕਰ ਰਹੇ ਹੋ ਜਿਹਦੇ ਵਿੱਚ ਇੱਕ ਪੰਜਾਬ ਦਾ ਵੱਡਾ ਤਪ ਤਪਕਾ ਇੱਕ ਬਗਾਵਤ ਬਗਾਵਤ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਖੜਾ ਹੋਊਗਾ ਕਿਸਾਨ ਭਰਾ ਨੇ ਉਹ ਤੰਗ ਨੇ ਵਪਾਰੀ ਵਰਗ ਉਹ ਤੰਗਾ ਇੱਕ ਪ੍ਰੈਸ ਰਹਿ ਗਈ ਸੀ ਜਿਹੜੀ ਤੁਹਾਨੂੰ ਬਚਾ ਸਕਦੇ ਸੀ ਤੁਸੀਂ ਉਹਦਾ ਵੀ ਗਲਾ ਘੋਟਤਾ ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ 3 ਤਰੀਕ ਨੂੰ ਅਸੀਂ ਸੰਵਿਧਾਨ ਰક્ષਕ ਟੀਮ ਦੇ ਵੱਲੋਂ ਉੱਥੇ ਪਹੁੰਚਾਂਗੇ ਕਾਂਗਰਸ ਪਾਰਟੀ ਵੀ ਦੇਖੋ ਕਦੀ ਵੀ ਕਿੰਨੀਆਂ ਵੀ ਪਾਰਟੀਆਂ ਕਾਲੀ ਜਲਦੀ ਪਾਰਟੀ ਕਾਲੀ ਜਲਦੀ ਸਰਕਾਰ ਰਹੀ ਕਾਂਗਰਸ ਦੀ ਸਰਕਾਰ ਰਹੀ ਪਰ ਕਦੀ ਪੱਤਰਕਾਰਾਂ ਨੂੰ ਦਬਾਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਭਗਵੰਤ ਮਾਨ ਸਾਹਿਬ ਨੇ ਕਦੀ ਕੋਸ਼ਿਸ਼ ਕੀਤੀ ਸਾਰੇ ਪੱਤਰਕਾਰਾਂ ਨੂੰ ਬੁਲਾ ਕੇ ਤੇ ਪ੍ਰੈਸ ਦੇ ਵਿੱਚ ਆਪਣੀ ਇੱਕ ਵਾਰਤਲਾਪ ਕਰ ਸਕੇ ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਭੈੜਾ ਚਿਹਰਾ ਜਿਹੜਾ ਬਦਲਾਅ ਕਹਿੰਦੇ ਸੀਗੇ ਤੇ ਉਹ ਜਿਹੜਾ ਬਦਲਾਅ ਦੇ ਰੂਪ ਦੇ ਵਿੱਚ ਇੱਕ ਆਪਣਾ ਜਿਹੜਾ ਬੁਰਾ ਚਿਹਰਾ ਇਹਨਾਂ ਦੇ ਸਾਡੇ ਸਾਡੇ ਸਾਹਮਣੇ ਆਉਂਦਾ ਤੇ ਜਿਹੜਾ ਪੱਤਰਕਾਰ ਭਰਾ ਦੇ ਉੱਤੇ ਪਰਚਾ ਦਿੱਤਾ ਸਰਾਸਰ ਗਲਤਾ ਹੋ ਦੇਖੋ ਜੇ ਆਪਾਂ ਇਸ ਤਰੀਕੇ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਦਬਦੇ ਰਹਾਗੇ ਪੱਤਰਕਾਰਾਂ ਦੀ ਆਵਾਜ਼ ਨੂੰ ਦਬਦੇ ਰਹਾ ਕਿ ਤੇ ਫਿਰ ਸੱਚਾਈ ਲੋਕਾਂ ਦੇ ਅੱਗੇ ਕਿਵੇਂ ਆਏਗੀ ਤੇ ਲੋਕਤੰਤਰ ਦਾ ਹੈ ਕਤਲ ਆ ਲੋਕਤੰਤਰ ਦਾ ਇਹ ਖਾਤਮਾ ਜਿਹੜਾ ਕਿ ਕੋਈ ਵੀ ਜਿਹੜੇ ਸਾਰੇ ਜਿੱਥੇ ਬੰਦੀਆਂ ਇੱਥੇ ਖੜੀਆਂ ਨੇ ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ ਜਿਹੜੇ ਇਨਸਾਫ ਦੀ ਗੱਲ ਕਰਦੇ ਨੇ ਜਿਹੜੇ ਜਾਗਦੇ ਜ਼ਮੀਰ ਦੇ ਬੰਦੇ ਨੇ ਤੇ ਇਹ ਚੀਜ਼ਾਂ ਪਸੰਦ ਨਹੀਂ ਕਰਦੇ ਅਸੀਂ ਵੀ ਤਿੰਨ ਤਰੀਕ ਨੂੰ ਭਰਾ ਦੇ ਨਾਲ ਮਨੀਂਦਰ ਦੇ ਨਾਲ ਖੜੇ ਆ ਤੇ ਵੱਡੀ ਗਿਣਤੀ ਦੇ ਵਿੱਚ ਜਾਵਾਂਗੇ ਜੇ ਕਿਤੇ ਪੰਜਾਬ ਦੇ ਵਿੱਚ ਵੱਡਾ ਸੰਘਰਸ਼ ਬੁਲਿਕੇ ਨਾ ਪਿਆ ਅਸੀਂ ਪਿੱਛੇ ਨਹੀਂ ਹਟਾਂਗੇ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਇਹ ਗੱਲ ਨੂੰ ਸੁਧਾਰ ਕਰੋ ਤੇ ਜਿਹੜਾ ਪਰਚਾ ਦਿੱਤਾ ਹੈ ਪਰਚਾ ਵਾਪਸ ਕਰੋ ਜਿਹੜਾ ਦੋਸ਼ੀ ਆਉਦੇ ਦਿਖਲਾ ਪਰਚਾ ਕਰੋ ਧੰਨਵਾਦ ਜੀ ਜਿਸ ਤਰ੍ਹਾਂ ਦੀ ਉਹਨਾਂ ਦੀ ਵੀਡੀਓ ਸੁਣੀ ਹੈ ਜਾਂ ਆਡੀਓ ਸੁਣੀ ਹੈ ਰਹਿੰਦੀ ਨਹੀਂ ਕਿਉਂਕਿ ਬੜੀ ਸ਼ਰਮ ਆਉਂਦੀ ਹੈ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧਰਤੀ ਤੋਂ ਚੱਕ ਕੇ ਅਰਸ਼ ਦੇ ਉੱਪਰ ਬਿਠਾਇਆ ਉਹਨਾਂ ਪ੍ਰਤੀ ਤੁਹਾਡੇ ਮਨ ਦੇ ਵਿੱਚ ਇਹਨੇ ਗੰਦੇ ਵਿਚਾਰ ਨੇ ਤੇ ਇਹਨੇ ਗੰਦੇ ਸ਼ਬਦ ਰੱਖਦੇ ਹੋ ਉਹਨਾਂ ਲਈ ਸ਼ੇਮ ਸ਼ੇਮ ਕਹਿਣ ਤੋਂ ਬਿਨਾ ਹੋਰ ਕੋਈ ਸ਼ਬਦ ਨਹੀਂ ਮਿਲਦੇ ਜਿਆਦਾ ਲੰਬੀ ਗੱਲਬਾਤ ਨਾ ਕਰਦੇ ਹੋਏ ਭਗਵੰਤ ਮਾਨ ਨੂੰ ਜੋ ਕਿ ਸੂਬੇ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਉਹਨਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੋ ਦੇ ਵਰਗੇ ਗੁੰਡਿਆਂ ਨੂੰ ਤੇ ਇਸ ਤਰ੍ਹਾਂ ਦੇ ਘਟਿਆ ਸ਼ਬਦ ਵਾਲੀ ਸ਼ਬਦਾਵਲੀ ਵਾਲੇ ਤੇ ਘਟਿਆ ਮਾਨਸਿਕਤਾ ਵਾਲੇ ਐਮਐਲਏ ਨੂੰ ਨੱਥ ਪਾਵੇ ਅਨਿਹਾਤਾ ਪੰਜਾਬ ਦੇ ਲੋਕਾਂ ਨੇ ਨਾ ਤਾਂ ਅੱਜ ਤੱਕ ਕਦੇ ਕਿਸੇ ਨੂੰ ਮਾਫ ਕੀਤਾ ਇਸ ਤਰ੍ਹਾਂ ਦੀਆਂ ਵਿਧੀਕਿਆ ਕਰਨ ਵਾਲਿਆਂ ਨੂੰ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਕਰਨਗੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਬਰਨਾਲਾ ਵੱਲੋਂ ਪੱਤਰਕਾਰ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਡਾ ਵੀ ਲੰਬਾ ਸੰਘਰਸ਼ ਉਲੀਕੋਗੇ ਤਾਂ ਦੇ ਹੀ ਨਾਲ ਬਰਾਬਰ ਖੜਾਂਗੇ ਮਨਜਿੰਦਰ ਜੀ ਦਾ ਪਰਚਾ ਰੱਦ ਕਰਾ ਕੇ ਦੰਬ ਲਵਾਂਗੇ ਤੇ ਗੁੰਡਿਆਂ ਤੇ ਪਰਚੇ ਪਵੌਰ ਤੱਕ ਇਸ ਸੰਘਰਸ਼ ਦੇ ਵਿੱਚ ਤੁਹਾਡਾ ਸਾਥ ਦੇਂਦੇ ਰਹਿਾਂਗੇ ਇੰਨੀਆਂ ਬੇਨਤੀਆਂ ਦੇ ਨਾਲ ਧੰਨਵਾਦ ਪ੍ਰਸਾਪਾਈਚਾਰੇ ਵਕ ਵਕ ਜਥੇਬੰਦੀ ਜੋ ਸਾਨੂੰ ਮੰਗ ਪੱਤਰ ਦਿੱਤਾ ਅਸੀਂ ਇਹਨਾਂ ਦੇ ਜੋ ਮੰਗ ਪੱਤਰ ਹੈਗਾ ਮੌਨ ਜੋ ਐਸਡੀਐਮ ਸਾਹਿਬ ਕੋਲ ਅਸੀਂ ਉਹਨਾਂ ਕੋਲ ਪਹੁੰਚਾ ਦੇਣ ਜੋ ਐਸਡੀਐਮ ਸਾਹਿਬ ਖੁਦ ਆਉਣਾ ਸੀ ਉਹ ਕੋਈ ਕਿਸੇ ਕਾਰਨਾ ਕਰਕੇ ਬਾਹਰ ਹੈਗੇ ਬਾਕੀ ਅਸੀਂ ਸਮੂੱਚੀ ਪੈਸ ਆਈਚਾਰੇ ਦੇ ਬਾਕੀ ਜਥੇਬੰਦੀਆਂ ਦਾ ਅਸੀਂ ਜੋ ਸ਼ਾਂਤੀਪੁਰ ਕੋ ਪ੍ਰਦਰਸ਼ਨ ਕਰਨ ਦੇ ਸਾਰਿਆਂ ਧੰਨਵਾਦ ਕਰਦੇ ਹਾਂ ਬਿਲਕੁਲ ਸ਼ਾਂਤੀਪੁਰ ਕੋ ਉਹਨਾਂ ਪ੍ਰਦਰਸ਼ਨ ਕੀਤਾ ਹੈਗਾ ਸੀ